ਹਾਂਜੀ, ਲਓ ਜੀ, ਸਾਢੇ ਗਿਆਰਾਂ, ਸਵਾ ਗਿਆਰਾਂ, ਸਵਾ ਗਿਆਰਾਂ ਘੜੀ ਅੱਗੇ ਨਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp NANDra VLOGS। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਚਲੋ ਜੀ, ਕਰਦੇ ਸ਼ੁਰੂਆਤ ਨਾਸ਼ਤੇ ਤੋਂ।
ਚਲੋ।
ਠੰਡ ਬੜੀ ਹੋਈ ਅੱਜ, ਪਲਕ ਸਕੂਲ ਗਈ ਹੈ।
ਪਲਕ ਗਈ ਅੱਜ ਪਹਿਲੇ ਦਿਨ ਸਕੂਲ ਬੜੇ ਚਿਰ ਬਾਅਦ।
ਹਾਂ, ਐਨਕ ਲੈ ਕੇ ਆਵਾਂ।
ਲਿਆਓ ਐਨਕ ਲਿਆਓ। ਤੇ ਇੱਧਰ ਆ ਗਿਆ ਜੀ ਨਾਸ਼ਤਾ ਸਾਡਾ, ਗੋਭੀ ਗਾਜਰ ਦੇ ਅਚਾਰ ਦੇ ਨਾਲ।
ਠੰਡ ਇੰਨੀ ਜ਼ਿਆਦਾ ਸੀਗੀ ਨਾ ਸਵੇਰੇ, ਕੁਛ ਕੁਛ ਨਾ।
ਤੂੰ ਸਿਰ ਨਾਤੀ ਅੱਜ? ਲਓ ਜੀ, ਟੀਵੀ ਗਿਆ ਲੱਗ, ਬਲੌਗ ਲਗਾਨੇ ਆਪਣਾ ਤੇ ਕਰਦੇ ਆ ਨਾਸ਼ਤੇ ਦਾ ਸ਼ੁਰੂਆਤ। ਅੱਜ ਆਪਾਂ ਜਾਣਾ ਡੀਮਾਰਟ, ਥੋੜਾ ਜਿਹਾ ਸਮਾਨ ਮੁੱਕਿਆ ਘਰ ਦਾ, ਲੈ ਕੇ ਆਉਣਾ ਜੀ।
ਹੋਰ ਕੀ,
ਪਹਿਲੀਆਂ ਤਰੀਕਾਂ ਦੇ ਲਾਗੇ ਛਾਗੇ ਜਾਣਾ ਪੈਂਦਾ ਕਈ ਵਾਰੀ, ਹਨਾ।
ਰੁਬਾ ਮਾਰੇ ਦਹੀਂ ਲੈ ਕੇ ਆਈ ਦਾਲ ਲੈ।
ਤੇ ਚਲੋ ਕਰਦੇ ਆਂ ਜੀ ਨਾਸ਼ਤੇ ਨਾਲ ਸ਼ੁਰੂਆਤ, ਫਿਰ ਦੇਖਦੇ ਆਂ ਜੀ ਕੀ ਬਣਦਾ ਅੱਜ ਦਾ ਪ੍ਰੋਗਰਾਮ।
ਰੁਬਾ ਕੀ ਲੈਣਾ ਦਾਲ?
ਲਓ ਜੀ, ਬਾਰਾਂ ਵੱਜ ਗਏ ਆ ਤੇ ਆਪਾਂ ਕਦ ਦੇ ਹੀ ਵਿਹਲੇ ਹੋ ਕੇ ਬੈਠੇ ਸੀਗੇ। ਆਂਟੀ ਸਾਡੀ ਹੁਣ ਫੇਰ ਬਹੁਤ ਲੇਟ ਆਉਣ ਲੱਗ ਪਈ ਆ। ਆਂਟੀ ਸਾਡੀ ਹੁਣ ਫੇਰ ਲੇਟ ਆਉਣ ਲੱਗ ਪਈ ਆ। ਤੇ ਹੁਣ ਕਦੋਂ ਸਫਾਈ ਕਰਨਗੇ ਤੇ ਕਦੋਂ ਅਸੀਂ ਆਪਣੇ ਬਾਕੀ ਦੇ ਕੰਮ ਕਰਾਂਗੇ? ਹੈਂ
ਆਂਟੀ ਨੇ ਪਹਿਲਾਂ ਲੇਟ ਆਣਾ, ਫਿਰ ਬਹਾਨਾ ਮਾਰਨਾ।
ਹਾਂ,
ਆਂਟੀ ਕਹਿੰਦਾ ਅੱਜ ਮੈਂ ਲੇਟ ਹੀ ਹਾਂ, ਅੱਜ ਠੰਡ ਬਹੁਤ ਸੀ। ਠੰਡ ਤਾਂ ਰੋਜ਼ ਹੀ ਹੁੰਦੀ ਆ, ਚਾਲੂ ਆਂਟੀ ਵੀ।
ਉਹੀ ਗੱਲ ਕਰਦਾ ਵੀ ਕਦੋਂ ਕੰਮ ਕਰਕੇ ਜਾਣਗੇ ਤੇ ਕਦੋਂ ਅਸੀਂ ਆਪਣੇ ਬਾਕੀ ਦੇ ਕੰਮ ਕਰਾਂਗੇ।
ਹਾਂ, ਦੇਖ ਲਓ ਹਲੇ ਸਾਡੇ ਇੱਧਰ ਚੱਜਣ ਦੇ ਹਾਲ।
ਸਭ ਕੁਝ ਚੱਕਣ ਵਾਲਾ ਪਿਆ ਹਜੇ। ਰੋਟੀ ਪਾਣੀ ਖਾ ਕੇ ਉਧਰ ਬਹਿ ਕੇ ਫਿਰ ਉਹ ਗੱਲਾਂ ਬਾਤਾਂ ਕਰਦੇ ਰਹੇ ਆਪਾਂ ਕਾਫੀ ਦੇਰ, ਤੇ ਉਹ ਫਿਰ ਉਹਦੇ ਕਰਕੇ ਟਾਈਮ ਲੱਗ ਗਿਆ ਜ਼ਿਆਦਾ। ਤੇ ਚਲੋ ਲੱਗਿਆ ਜੀ ਇੱਧਰ ਸਫਾਈ ਹੁਣ ਹੁਣ ਤੇ ਤੁਸੀਂ ਕੱਪੜੇ ਸੁੱਕਣੇ ਪਾਉਣ ਜਾਓ ਜੀ, ਮੈਂ ਉਹਨਾਂ ਦੁਕਾਨੇ ਜਾਂਦਾ।
ਤੇ ਅਸੀਂ ਕੱਪੜੇ ਸੁੱਕਣੇ ਪਾਉਣ ਜਾਣਾ ਅੱਜ।
ਫਿਰ ਮੈਨੂੰ ਫੋਨ ਕਰੀ ਇੱਕ ਵਜੇ ਹੈ, ਆਪਾਂ ਸਵਾ ਕੁ ਇੱਕ ਵਜੇ ਨਿਕਲ ਜਾਈਏ।
ਆਹੋ, ਅੱਜ ਆਪਾਂ ਡੀ ਮਾਰਟ ਵੀ ਜਾਣਾ।
ਮੈਂ ਮਾੜਾ ਜਿਹਾ ਨਾ ਮੁਗਲੈਲ ਲੈ ਕੇ ਆਉਣਾ, ਉਹ ਗੱਡੀ 'ਚ ਥੋੜਾ ਜਿਹਾ ਘੱਟ ਆ ਤੇ ਇੰਜਣ ਆਇਲ ਘੱਟ ਆ।
ਹਾਂ
ਮੈਂ ਕਿਹਾ ਚਲੋ ਮਾੜਾ ਜਿਹਾ ਪਾ ਲਵਾਂ, ਸਰਵਿਸ ਤਾਂ ਕਰਾ ਨਹੀਂ ਹੋਈ ਹਜੇ, ਟਾਈਮ ਨਹੀਂ ਲੱਗਦਾ ਹੈਗਾ ਤੇ ਫੇਰ ਕਰਵਾਵਾਂਗੇ ਬਾਅਦ ਚੋਂ।
ਬਈ ਮੈਂ ਕਹਿੰਦੀ ਆ, ਲੋਕ ਕਹਿੰਦੇ ਅਸੀਂ ਵਿਹਲੇ ਵਿਹਲੇ ਆ, ਸਾਡਾ ਤਾਂ ਸਾਰਾ ਦਿਨ ਟਾਈਮ ਨਹੀਂ ਲੱਗਦਾ ਹੈਗਾ, ਸਾਡੇ ਤਾਂ ਕੰਮ ਹੀ ਨਹੀਂ ਨਿਬੜਦੇ।
ਸਾਡਾ ਆਹੀ ਜਿਹੜੀਆਂ ਪੰਦਰਾਂ ਵੀਹ ਮਿੰਟ ਅੱਧਾ ਘੰਟਾ ਬਹਿ ਕੇ ਗੱਲਾਂ ਬਾਤਾਂ ਕੀਤੀਆਂ, ਇਹੀ ਆ ਬਸ।
ਇਹੀ ਆ ਬਸ, ਮੁੜ ਕੇ ਸਾਰਾ ਦਿਨ ਤਾਂ ਸਾਰਾ ਦਿਨ ਹੱਥ ਹੀ ਨਹੀਂ ਆਉਣਾ ਕਿਸੇ ਨੇ
ਰੋਟੀ ਖਾ ਕੇ ਬਾਅਦ ਚੋਂ ਜਿਹੜੀਆਂ ਹੋਣੀਆਂ, ਬਾਅਦ ਚੋਂ ਕਿੱਥੇ ਟਾਈਮ ਲੱਗਣਾ ਸਾਰਾ ਦਿਨ।
ਨਾ, ਸਾਰਾ ਦਿਨ ਸਾਡਾ ਟਾਈਮ ਲੱਗਦਾ।
ਲਓ ਜੀ, ਇੱਧਰ ਹੋ ਗਿਆ ਤੇ ਇੱਧਰ ਹੁਣ ਕਰੋ ਜੀ, ਤੇ ਮੈਂ ਜਾਂਦਾ ਫੇਰ। ਹੈਂ, ਓਕੇ ਜੀ।
ਚਲੋ ਪਹਿਲਾਂ ਬਾਅਦ ਚ ਕਰ ਲੈਂਦੇ, ਪਹਿਲਾਂ ਆਲੂ ਉਬਲਣ ਰੱਖੋ।
ਆਲੂ ਉਲੂ ਉਬਲਣੇ ਰੱਖੋ ਪਹਿਲਾਂ, ਅੱਜ ਬਣਾਉਣੀਆਂ ਆਲੂ ਪੂਰੀਆਂ।
ਹਾਂਜੀ,
ਚਲੋ ਠੀਕ ਹੈ ਜੀ, ਆ ਗਿਆ ਮੈਂ ਵੀ। ਲਓ ਜੀ, ਇੱਧਰ ਹੋ ਰਿਹਾ ਜੀ ਆਲੂ ਧੋ, ਅੱਜ ਬਣਨਗੀਆਂ ਜੀ ਆਲੂ ਪੂਰੀਆਂ।
ਹੋਰ ਕੀ, ਹੋਰ ਆਟਾ ਮੈਂ ਗੁੰਨ ਦਿੱਤਾ ਆ ਸਵੇਰੇ ਹੀ, ਸਵੇਰੇ ਬੱਲੂ ਨੂੰ ਛੱਡ ਕੇ ਆਈ ਆ, ਪਹਿਲਾਂ ਆਟਾ ਹੀ ਗੁੰਨਿਆ ਆ ਹੁਣ।
ਹੂੰ, ਠੀਕ। ਹੂੰ ਹੂੰ ਹੂੰ, ਚਲੋ ਬਣਾਓ ਜੀ।
ਬਸ ਆਲੂ ਰੱਖ ਕੇ।
ਤੇ ਇੱਧਰ ਹੋ ਰਹੀ ਹੈ ਜੀ
ਆਂਟੀ ਮਾੜਾ ਜਿਹਾ ਝਾੜੂ ਲੈ ਕੇ ਆਓ ਜਰਾ।
ਆਂਟੀ, ਆਹ ਰਸੋਈ 'ਚ ਝਾੜੂ ਤੁਸੀਂ ਫੇਰਿਆ ਉਦੋਂ ਉਦਾਂ ਹੀ ਉੱਥੇ ਮਿੱਟੀ ਮੁੱਟੀ ਤਾਂ ਉਦਾਂ ਹੀ ਪਈ ਸਾਰੀ, ਫੇਰਿਆ ਕਿੱਥੇ ਆ?
ਆਈ ਆਈ।
ਸਾਨੂੰ ਤਾਂ ਸਮਝ ਨਹੀਂ ਲੱਗਦੀ। ਕੁਛ ਕੱਢਿਆ ਵੀ ਆ ਝਾੜੂ ਨਾ ਕਰੀ ਰਸੋਈ 'ਚੋਂ।
ਹਾਂ, ਦੇਖੋ ਕੱਢਿਆ।
ਆ, ਇਹ ਤਾਂ ਹੁਣ ਕਮਰੇ 'ਚੋਂ ਨਿਕਲਦਾ ਨਾ, ਰਸੋਈ ਦੀ ਗੱਲ ਕਰਦੇ ਪਏ ਅਸੀਂ।
ਆਹ ਕੱਢਿਆ ਰਸੋਈ ਚੋਂ ਵੀ।
ਆਂਟੀ ਨਹੀਂ ਚੱਜ ਨਾਲ ਸਫਾਈ ਨਹੀਂ ਆਂਟੀ ਚੱਜ ਨਾਲ ਕਰਦੀ ਹੈਗੀ।
ਆ ਚਲੋ ਤੁਸੀਂ ਬਣਾਓ ਜੀ ਤੇ
ਆਲੂ ਉਬਲਣ ਰੱਖ ਕੇ ਮੈਂ ਤਾਂ
ਔਰ ਉੱਬਲਣੇ ਰੱਖਦੇ ਆਲੂ। ਇੱਕ ਵੱਜ ਗਿਆ ਜੀ। ਇੱਧਰ ਆਂਟੀ ਸਫਾਈਆਂ ਕਰਕੇ ਚਲ ਗਈ ਆ ਤੇ ਮੈਨੂੰ ਲੱਗਦਾ ਰਸੋਈ ਦੇ ਵਿੱਚ। ਲਓ ਜੀ, ਇੱਧਰ ਬਣ ਰਹੀ ਹੈ ਚਾਹ ਤੇ ਸਬਜ਼ੀ ਵੀ ਹੋ ਗਈ ਆ ਰੈਡੀ।
ਲਓ ਜੀ ਤੇ ਸਬਜ਼ੀ ਦਿਖਾ ਲਓ, ਚੈੱਕ ਕਰ ਸਕਦੇ ਆ ਕਲਰ ਸਬਜ਼ੀ ਦਾ।
ਲਓ ਜੀ, ਸਬਜ਼ੀ ਵੀ ਹੋ ਚੱਲੀ ਆ ਰੈਡੀ ਤੇ ਤੁਸੀਂ ਵੀ ਮਹਾਰਾਜ ਹੋ ਜਾਓ ਰੈਡੀ, ਫਿਰ ਆਪਾਂ ਵੀ ਚੱਲੀਏ ਹੈ।
ਦੇਖੋ ਜੀ, ਆਪਾਂ ਤਿਆਰ ਹੋਣਾ ਨਹੀਂ ਹੈਗਾ।
ਹਾਂ,
ਕੱਪੜੇ ਅੱਧੇ ਪਾਏ ਆ, ਸਿਰ ਵਾਹਣਾ ਹੈ, ਨਵੀਂ ਕੋਟੀ ਪਾ ਕੇ ਉੱਪਰ ਦੀ ਨਵੀਂ ਸ਼ਾਲ ਲੈ ਲੈਣੀ।
ਚਲੋ ਠੀਕ ਹੈ ਜੀ। ਡੇਢ ਵਜ ਚੱਲਾ ਤੇ ਉੱਠੋ ਜੀ।
ਚਲੋ
ਤੇ ਸਬਜ਼ੀ ਸੁਬਜੀ ਹੋ ਗਈ ਰੈਡੀ ਤੇ ਆਪਾਂ ਹੁਣ ਚੱਲੇ ਆ ਜਲੰਧਰ। ਥੱਲੇ ਰੱਖਿਓ ਧਿਆਨ, ਕੁੰਡਾ ਲਾ ਲਿਓ, ਦਾਦੀ ਕੋਠੇ ਤੇ ਆ, ਦਾਦੀ ਕੋਲ ਚੱਲ ਜਿਓ ਉੱਪਰ। ਤੇ ਅਸੀਂ ਬਸ ਫਿਰ ਆਉਂਦੇ ਹੋਏ ਪਲਕ ਨੂੰ ਨਾਲ ਲੈ ਕੇ ਆਉਣਾ ਆ ਹੁਣ ਵਾਪਸ। ਠੀਕ ਹੈ ਜੀ।
ਸਬਜ਼ੀ ਬਣ ਗਈ ਹੈ ਸਾਡੀ, ਲਾਈਏ।
ਹੋਰ ਸਬਜ਼ੀ ਬਣ ਗਈ ਆ। ਹੋਰ ਹੋਰ ਦਿਖਾ ਦਿਓ ਸਬਜ਼ੀ। ਲਓ ਸਬਜ਼ੀ ਦਿਖਾ ਦਿੰਦੇ ਆਪਾਂ, ਸਬਜ਼ੀ ਬਣ ਗਈ ਆ ਸਾਡੀ। ਤੇ ਬਾਕੀ ਪੂਰੀਆਂ ਬਣਾਵਾਂਗੇ ਆ ਗਏ ਤੇ ਫਿਰ ਆਪਾਂ ਖਾਵਾਂਗੇ ਜੀ ਆਲੂ ਪੂਰੀਆਂ ਤੇ ਨਾਲ ਗੋਭੀ ਗਾਜਰ ਵਾਲਾ ਅਚਾਰ।
ਠੀਕ ਆ।
ਅੱਜ ਚੱਲੀਏ ਆਪਾਂ ਹੁਣ ਗੱਡੀ ਲਾ ਕੇ ਪਾਰਕਿੰਗ 'ਚ ਤੇ ਆਪਾਂ ਪਹੁੰਚ ਗਏ ਹਾਂ ਡੀ ਮਾਰਟ ਤੇ ਚਲੋ ਚੱਲਦੇ ਹਾਂ ਅੰਦਰ ਹੁਣ।
ਹੋਰ
ਪਹਿਲਾਂ ਲਿਫਟ ਲਿਫਟ 'ਚ ਚੱਲਦੇ ਹਾਂ ਹੁਣ। ਲਿਫਟ ਆ ਗਈ ਆ ਸਾਡੀ ਤੇ ਆਪਾਂ ਹੁਣ ਚੱਲੇ ਆ ਜੀ। ਹਾਂਜੀ, ਲਿਫਟ ਲਿਫਟ ਤੇ ਝੂਟੇ ਲਾਓ।
ਹਾਂਜੀ,
ਜੀ, ਰੇੜੀ ਲੈ ਲਈ ਆਪਾਂ, ਚੱਲੇ ਅੰਦਰ ਹੁਣ ਆਪਾਂ। ਚਲੋ ਬਣਾਉਂਦੇ ਅੰਦਰ ਜਾ ਕੇ। ਪਸੰਦ ਨਹੀਂ ਆ ਰਹੀ ਕੋਈ, ਹੈ ਨਾ?
ਮੈਨੂੰ ਨਾ ਆਹ ਸੋਹਣੀਆਂ ਲੱਗਦੀਆਂ, ਮੈਂ ਕਿਹਾ ਕੁੜੀਆਂ ਨੂੰ ਲੈ ਹੀ ਦੇਵਾਂ, ਮੈਨੂੰ ਬਹੁਤ ਸੋਹਣੀਆਂ ਲੱਗਦੀਆਂ।
ਪਰ ਉਹ ਸਾਈਜ਼ ਨਹੀਂ ਨਾ ਪਤਾ ਲੱਗਣਾ ਫਿਰ ਆਪਾਂ ਨੂੰ।
ਪਰ ਸਾਈਜ਼ ਪੁੱਛ ਲੈਂਦੇ ਆ ਨਾ ਕਿੰਨਾ ਆ।
ਉਹ ਨਹੀਂ, ਸਾਈਜ਼ ਦਾ ਫਰਕ ਹੁੰਦਾ, ਪਾ ਕੇ ਦੇਖਣ ਤੇ ਪਤਾ ਲੱਗਣਾ ਆ। ਲਓ ਜੀ, ਸਮਾਨ ਆਪਾਂ ਲੈ ਲਿਆ ਆਪਣਾ ਸਾਰਾ ਜਿਹੜਾ ਜ਼ਰੂਰੀ ਜ਼ਰੂਰੀ ਸੀਗਾ। ਵੈਸੇ ਘੁੰਮ ਫਿਰ ਕੇ ਦੇਖਦੇ ਆ, ਟਾਈਮ ਹੈਗਾ ਆਪਣੇ ਕੋਲ। ਮੈਂ ਕਿਹਾ ਸਮਾਨ ਜਿਹੜਾ ਜਿਹੜਾ ਜ਼ਰੂਰੀ ਸਾਰਾ ਲੈ ਲਿਆ ਆ, ਹੁਣ ਬਾਕੀ ਵੈਸੇ ਘੁੰਮ ਫਿਰ ਕੇ ਦੇਖਦੇ ਆ, ਘੁੰਮ ਫਿਰ ਕੇ ਦੇਖਦੇ ਆ।
ਕੁੜੀਆਂ ਲਈ ਦੇਖਦੀ ਸੀਗੀ ਮੈਂ,
ਟਾਈਮ ਆਪਣੇ ਕੋਲ ਹੈਗਾ ਹਜੇ ਪਲਕ ਨੂੰ ਲੈਣ ਲਈ।
ਕੁੜੀਆਂ ਲਈ ਜੁੱਤੀ ਦੇਖਦੀ ਸੀਗੀ, ਪਰ ਪਰ ਸਾਈਜ਼ ਦਾ ਨਹੀਂ ਮੈਨੂੰ ਪਤਾ।
ਉਹ ਨਹੀਂ, ਉਹ ਸਾਈਜ਼ ਦਾ ਵੱਖਰਾ
ਮੈਂ ਕਿਹਾ ਉਹਨਾਂ ਨੂੰ ਲੈ ਕੇ ਆਉਂਗੀ, ਫਿਰ ਮੈਂ ਕਿਹਾ ਮੰਮੀ ਲਈ ਦੇਖਦੀ ਸੀ, ਉਹ ਵੀ ਸਾਈਜ਼ ਨਹੀਂ।
ਹੂੰ। ਲਓ ਜੀ, ਸਮਾਨ ਸਾਰਾ ਆਪਾਂ ਤੁਹਾਨੂੰ ਦਿੱਤਾ ਇਹਦੇ ਵਿੱਚ ਤੇ ਚਲੋ ਹੁਣ ਚੱਲਦੇ ਆ ਆਪਾਂ ਘਰ ਆਪਾਂ ਉਹ ਪਲਕ ਨੂੰ ਲੈਣ।
ਚਲੋ ਹੋਰ।
ਲਓ ਜੀ, ਆਪਾਂ ਪਹੁੰਚ ਗਏ ਆ ਪਲਕ ਦੇ ਸਕੂਲ।
ਹੂੰ
ਵੇਟ ਕਰਦੇ ਪਏ ਉਹਦੀ, ਆਉਂਦੀ ਆ ਤੇ ਫਿਰ ਆਪਾਂ ਲੈ ਕੇ ਚੱਲਦੇ ਘਰੇ ਉਹਨੂੰ।
ਹਾਂ ਹਾਂ ਤੇ ਚੱਲਦੇ ਆ।
ਪਲਕ ਦਾ ਸਕੂਲ ਡਿਪਸ ਸੂਰਾਨਸੀ, ਡਿਪਸ ਸੂਰਾਨੂਸੀ।
ਪੂਰਾ ਨੂਸੀ
ਚਲੋ ਵੇਟ ਕਰਦੇ ਆ ਉਹਦੀ।
ਪੂਰਾ। ਹਾਂ, ਹੋਰ ਕੀ।
ਇਹ ਆ ਗਈ ਆ।
ਹੈਲੋ।
ਹਾਂਜੀ, ਕਿੱਦਾਂ ਰਿਹਾ ਜੀ ਪਹਿਲਾ ਦਿਨ?
ਹੈਲੋ ਹੈਲੋ ਹੈਲੋ
ਵਧੀਆ ਰਿਹਾ।
ਵਧੀਆ ਰਿਹਾ ਪਹਿਲਾ ਦਿਨ?
ਦੋ ਮਿੰਟ।
ਹੈਲੋ।
ਵਧੀਆ ਰਿਹਾ।
ਹੂੰ।
ਹੋਰ।
ਕਿੱਦਾਂ ਫੇਰ ਮੇਰੇ ਸੋਹਣਾ ਮੁੰਡਾ, ਅੱਜ ਫਰੈਂਡਸ ਆਈਆਂ ਸੀਗੀਆਂ ਮੇਰੇ ਸੋਹਣੇ ਮੁੰਡੇ ਦੀਆਂ।
ਹਮ ਚਲੋ।
ਚੱਲੀਏ ਫੇਰ ਘਰ ਨੂੰ।
ਚੱਲ ਚੱਲ।
ਚਲੋ ਜੀ।
ਇੰਤਜ਼ਾਰ ਮਿਲੀ ਹੈਰੀ ਪੋਟਰ ਵਾਲੀ?
ਉਹ ਨਹੀਂ ਯਾਰ ਮਿਲੀ ਹੈਗੀ।
ਨਹੀਂ ਮਿਲੀ। ਉੱਥੇ ਵੀ ਦੇਖੀਆਂ ਜਿਹੜੀਆਂ ਸਿੰਪਲ ਮਿਲਦੀਆਂ ਨਾ, ਉਹੀ ਦੋਨੋਂ ਸੀਗੀਆਂ ਸਿੰਪਲ ਹੀ ਪਈਆਂ ਉੱਥੇ। ਹੈਰੀ ਪੋਟਰ ਵਾਲੀ ਉੱਥੇ ਵੀ ਹੈ ਨਹੀਂ ਸੀਗੀ, ਮਿਲਦੀ ਨਹੀਂ ਕਿਤੇ ਵੀ।
ਓਕੇ।
ਤੂੰ ਕਿਹਦੇ ਕੋਲ ਦੇਖੀ ਆ?
ਪਤਾ ਨਹੀਂ।
ਆ ਗਿਆ ਜੀ ਟੋਕਰੀ ਲੈ ਕੇ।
ਹਾਂਜੀ, ਇੱਥੇ ਚਾਚੇ ਸਾਫ਼ ਨਹੀਂ ਹੈਗਾ ਜਗ੍ਹਾ।
ਲਓ ਜੀ, ਹੁਣ ਸਮਾਨ ਲੱਗੇ ਜੀ, ਕੋਈ ਗੱਲ ਨਹੀਂ, ਸਮਾਨ ਲੱਗੇ, ਉਹ ਕੋਈ ਗੱਲ ਨਹੀਂ, ਫਿਕਰ ਨਾ ਕਰ। ਟੋਕਰੀ 'ਚ ਲੱਗੇ ਆ ਜੀ ਸਮਾਨ ਪਾਉਣ ਸਾਰਾ, ਫਿਰ ਲੈ ਕੇ ਚੱਲਦੇ ਆ ਅੰਦਰ।
ਹੂੰ
ਲਓ ਜੀ, ਆਪਾਂ ਆ ਗਏ ਘਰੇ, ਸਮਾਨ ਲਿਆ ਕੇ ਸਾਰਾ।
ਆਹੋ।
ਇੱਧਰ ਆ ਗਿਆ ਹਰਮਨ ਦਾ ਫੋਨ ਤੇ ਆਹ ਲੈ ਗਿਆ ਜੀ ਡੀ ਮਾਰਟ ਤੋਂ ਸਾਰਾ ਸਮਾਨ, ਟੋਕਰੀ ਭਰੀ ਪਈ ਆ, ਨਾਲ ਪਲਕ ਨੂੰ ਚੱਕ ਕੇ ਲਿਆਏ ਆ ਤੇ ਪੌਣੇ ਚਾਰ ਹੋ ਗਏ ਆ ਜੀ। ਚਲੋ ਮਿਲਦੇ ਆ ਜੀ ਹੁਣ ਰੋਟੀ ਖਾਣ ਲੱਗੇ।
ਅਸੀਂ ਵੀ ਡੀ ਮਾਰਟ ਤੋਂ ਆਏ ਸੀ।
ਹਾਂਜੀ, ਲਓ ਜੀ, ਇੱਧਰ ਪੂਰੀਆਂ ਦਾ ਕੰਮ ਵੀ ਲੱਗ ਪਿਆ ਹੁਣ
ਹੂੰ
ਤੇ ਇਸ ਤੋਂ ਬਾਅਦ ਕਰਦੇ ਆ ਖਾ ਪੀ ਕੇ ਹੁੰਨੇ ਆ ਵਿਹਲੇ।
ਪਲੇਟਿੰਗ ਪਲੇਟਿੰਗ ਕਰਦੇ ਆ, ਪਲੇਟਿੰਗ ਪਹਿਲਾਂ
ਪਲੇਟਿੰਗ ਪਲੇਟਿੰਗ ਕਰੋ ਪਹਿਲਾਂ, ਹਾਂ ਪਲੇਟਿੰਗ ਕਰੋ। ਆਪਣੀ ਇੱਕ ਸ਼ਾਰਟ ਬਣ ਰਹੀ ਹੈ ਜੀ ਆਲੂ ਪੂਰੀਆਂ ਵਾਲੀ।
ਯੈਸ ਮੰਮੀ, ਆ ਦੇਖਿਓ ਮਾੜਾ ਜਿਹਾ।
ਪੂਰੀਆਂ ਬਾਬਾ ਐਨ ਫੁੱਲ ਫੁੱਲ ਫੁੱਲਦੀਆਂ ਪਈਆਂ ਆ। ਪਹਿਲਾਂ ਪਲਕ ਨੂੰ ਦੇਣੀ ਆ, ਚਲੋ ਦਿਓ, ਪਹਿਲਾਂ ਪਲਕ ਨੂੰ ਦਿਓ। ਲਓ ਜੀ, ਆਪਾਂ ਲੱਗੇ ਆ ਜੀ ਹੁਣ ਪੂਰੀਆਂ, ਆਲੂ, ਗੋਭੀ, ਗਾਜਰ ਦਾ ਅਚਾਰ ਤੇ ਖੀਰਾ ਲੱਗੇ ਆ ਜੀ ਆਪਾਂ ਛਕਣ। ਇੱਧਰ ਕੁੜੀ ਵੀ ਆ ਗਈ ਆ ਤੇ ਇੱਧਰ ਮਨਪ੍ਰੀਤ ਵੀ ਆ ਗਈ ਆ ਤੇ ਉੱਧਰ ਮੰਮੀ ਸਾਡੇ ਬਣਾ ਰਹੇ ਆ। ਉਹਨਾਂ ਨੇ ਹੁਣ ਬਾਅਦ ਚ, ਕਿਉਂਕਿ ਪੂਰੀਆਂ ਬਣਾਉਣ ਵਾਲੀ ਡਿਊਟੀ ਉਹਨਾਂ ਦੀ ਹੁੰਦੀ ਆ।
ਹਾਂ,
ਚਲੋ ਠੀਕ ਆ ਜੀ, ਮਿਲਦੇ ਆ ਹੁਣ ਖਾ ਪੀ ਕੇ। ਹੋ ਗਏ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ ਤੇ ਇੱਧਰ ਹੁਣ ਹੋ ਰਹੀ ਹੈ ਜੀ ਸਫਾਈ ਅਭਿਆਨ, ਮਾਤਾ ਸਾਡੀ ਕਰ ਰਹੀ ਆ ਤੇ ਉਹ ਗਿਆ ਜੀ ਉੱਪਰ ਕੱਪੜੇ ਕੁਪੜੇ ਲਾਉਣ। ਇੱਧਰ ਆਪਾਂ ਕਰ ਰਹੇ ਸੀਗੇ ਜੀ ਗੁਲਾਬ ਜਾਮਣਾ ਗਰਮ। ਤੂੰ ਲੈ ਲਈ ਇੱਕ, ਪੰਜ ਗੁਲਾਬ ਜਾਮਣਾ ਹੈਗੀਆਂ, ਆਪਾਂ ਪੰਜ ਜਾਣੇ ਹੈਗੇ ਆ, ਆਪਾਂ ਇੱਕ ਇੱਕ ਲੈ ਲੈਣੀ ਸਾਰਿਆਂ ਨੇ। ਲੋ ਜੀ, ਇੱਧਰ ਗੁਲਾਬ ਜਾਮਣਾ ਕਰਕੇ ਹਟੇ ਆ ਜੀ ਗਰਮ ਤੇ ਕਹਿੰਦੇ ਗਰਮਾ ਗਰਮ ਖਾਂਦੇ ਆ ਇੱਕ ਇੱਕ ਕਰਕੇ। ਪੰਜ ਪਈਆਂ ਸੀਗੀਆਂ ਸਾਡੀਆਂ, ਅਸੀਂ ਉਦੋਂ ਦੇ ਲੈਂਦੇ ਸੀ ਤਰਸੇਮ ਵਾਲਿਆਂ ਤੋਂ। ਹਾਂਜੀ ਮੋਟੀ, ਰੋਟੀ ਖਾ ਲਈ? ਕਿੱਦਾਂ ਦੀ ਲੱਗੀ? ਸਵਾਦ ਸੀਗੀ? ਚਲੋ ਆਪਾਂ ਕੋਠੇ ਦੇਖ ਕੇ ਆਨੇ ਆ ਜੀ ਕੀ ਕਰਦੇ ਪਏ ਆ ਹੁਣ ਉਹ। ਸਿਖਰ ਕੋਠੇ ਕੱਪੜੇ ਪਾਏ ਸੀ ਸੁੱਕਣੇ ਅੱਜ। ਲਓ ਜੀ, ਆਪਾਂ ਪਹੁੰਚ ਗਏ ਕੋਠੇ ਤੇ, ਧੁੱਪ ਬਹੁਤ ਵਧੀਆ ਨਿਕਲੀ ਹੋਈ ਆ। ਹਾਂਜੀ, ਕਿੱਦਾਂ ਜੀ?
ਬਹੁਤ ਵਧੀਆ ਜੀ। ਆ ਸੁੱਕ ਗਈ ਆ ਪ- ਪੱਲੂ ਦੀ ਕੁੱਡੀ।
ਗੁਲਾਬ ਜਾਮਣਾ ਕਰ ਲਈਆਂ ਗਰਮ, ਆ ਜਾਓ ਤੇ ਖਾਈਏ।
ਚਲੋ ਚਲੋ, ਆ ਤੁਸੀਂ ਲੈ ਕੇ ਜਾਓ ਆਹ ਹੈ।
ਪਹਿਲਾਂ ਕਹਿੰਦੀ ਇੱਕ ਮੇਰੀ, ਮੈਂ ਕਿਹਾ ਪੰਜ ਟੋਕਰੀ, ਮੈਂ ਤਾਈਓ ਆਇਆ ਉੱਪਰ। ਚਲੋ ਟੋਕਰੀ ਮੈਂ ਲੈ ਕੇ ਜਾਂਦਾ। ਧੁੱਪ ਦੇਖੋ ਜੀ ਕਿੰਨੀ ਸ਼ਾਨਦਾਰ ਨਿਕਲੀ ਆ, ਮੌਸਮ ਬਹੁਤ ਵਧੀਆ ਹੋਇਆ ਪਿਆ ਹੁਣ।
ਸਾਰੀਆਂ ਲਈਆਂ, ਥੋੜੀਆਂ ਰਹਿਣ ਦੋ, ਥੋੜੀਆਂ ਲੈ ਲਈਆਂ ਹੈ ਸਟੈਂਡ।
ਲਓ ਜੀ, ਇਹ ਸਾਡਾ ਕਰਤਾਰਪੁਰ ਸ਼ਹਿਰ।
ਬਾਕੀ ਰਹਿਣ ਦਿਓ ਉੱਥੇ।
ਇੱਧਰ ਫਲੈਟ ਆ ਜਿੱਥੇ ਹਰਮਨ ਹੋਣੀ ਵੀਡੀਓ ਬਣਾਉਂਦੇ ਹੁੰਦੇ ਸੀਗੇ। ਚਲਿਏ, ਚਲੋ ਆ ਜਾਓ ਫੇ।
ਹੋਰ ਚਲੋ ਚਲੋ।
ਟੋਕਰੀ ਆਪਾਂ ਲੈ ਆਏ ਚੱਕ ਕੇ ਥੱਲੇ ਤੇ ਗੁਲਾਬ ਜਾਮਣਾ ਅਸੀਂ ਲੱਗੇ ਜੀ ਇੱਕ ਇੱਕ ਖਾਣ। ਤੇ ਜਾ ਪਾਇਆ ਰੂਬਲ ਫਿਰ ਆਹ ਫਟਾਫਟ, ਹਾਂ ਫਿਰ ਆ ਗਏ ਨਾ ਤੇ ਖਾਂਦੇ ਆ। ਓਏ ਕੀ ਹੋ ਗਿਆ?
ਉਹ
ਪੌਣੇ, ਚਲੋ ਆ ਜਾਓ ਫਿਰ ਯਾਰ ਬਾਹਰ, ਮੈਂ ਵੀ ਦੁਕਾਨੇ ਜਾਵਾਂ। ਦੁਕਾਨ ਸਵੇਰ ਦੀ ਨਹੀਂ ਖੋਲੀ ਅੱਜ ਮੈਂ, ਅੱਜ ਮੇਰਾ ਟਾਈਮ ਹੀ ਨਹੀਂ ਲੱਗਾ। ਗੁਲਾਬ ਜਾਮੁਨ ਖਾ ਕੇ ਤੇ ਫਿਰ ਚੱਲਦੇ ਹਾਂ ਦੁਕਾਨ ਤੇ।
ਲਓ ਜੀ, ਟਾਈਮ ਹੋ ਗਿਆ ਆ ਪੌਣੇ ਪੰਜ। ਇੱਧਰ ਕਿਚਨ ਦਾ ਵੀ ਸਾਰਾ ਹੋ ਗਿਆ ਆ ਨੀਟ ਐਂਡ ਕਲੀਨ। ਸਮਾਨ ਸਾਂਭ ਲਿਆ ਜਿਹੜਾ ਡੀ ਮਾਰਟ ਤੋਂ ਲੈ ਕੇ ਆਈ ਸੀ। ਆ ਚਾਰ ਕੋਲੀਆਂ ਲਈ, ਬਾਰਾਂ ਕੋਲੀਆਂ ਪੂਰੀਆਂ ਕਰ ਲਈਆਂ, ਅੱਠ ਅੱਗੇ ਲਿਆਈ ਸੀ। ਲਓ ਜੀ, ਇੱਧਰ ਵੀ ਸਾਰਾ ਹੋ ਗਿਆ ਆ। ਚਲੋ ਜੀ, ਦੇਖਦੇ ਹਾਂ ਹੁਣ ਅੰਦਰ ਕੀ ਕਰਦੇ ਆ। ਹਾਂਜੀ, ਲਾ ਲਈਆਂ ਤੇਹਾਂ ਜੀ ਕੱਪੜਿਆਂ ਦੀਆਂ ਹੈਂ?
ਹੋਰ ਕੀ, ਚੱਕੋ ਸਾਂਭੋ। ਹਾਂ, ਹੋਰ ਲਾ ਲਈ।
ਚਲੋ ਕੱਪੜਿਆਂ ਦੇ ਤੇਹਾਂ ਤੇ ਇੱਧਰ ਥੋੜਾ ਕੁ ਚਿਰ ਮਸ਼ੀਨ ਡਾਲੀ ਤੇ ਥੋੜਾ ਬਹੁਤਾ ਕੰਮ ਕਰ ਲਈਏ। ਹਾਂਜੀ ਭੈਣ ਜੀ, ਕੋਈ ਗੱਲ ਨਹੀਂ, ਫਟ ਗਿਆ ਹੋਰ ਲੈ ਲਈ ਤੂੰ ਮੇਰੇ ਕੋਲੋਂ। ਆ ਮੇਰੇ ਮੇਰਾ ਮੁੰਡਾ ਆ, ਮੇਰੇ ਸੋਹਣਾ ਮੁੰਡਾ, ਇੱਧਰ ਆ, ਇੱਧਰ ਆ ਬੱਬੂ, ਬੱਤੀ ਬੰਦ ਕਰਕੇ ਆ, ਇੱਧਰ ਆ ਜਾ। ਅੱਜ ਟਿਊਸ਼ਨ ਨਹੀਂ ਗਿਆ ਹੈਗਾ ਮੋਟਾ। ਸਕੂਲ ਕਿੱਦਾਂ ਰਿਹਾ ਫਿਰ ਅੱਜ ਦਾ ਦਿਨ, ਦੱਸੀ ਜਰਾ ਕੁ। ਵਧੀਆ ਰਿਹਾ ਅੱਜ ਮੇਰੇ ਮਿੱਠੂ? ਮੈਂ ਸੋਹਣਾ, ਇੱਧਰ ਆ ਮੇਰੇ ਕੋਲ, ਮੇਰਾ ਮੁੰਡਾ ਨਹੀਂ, ਮੇਰਾ ਮੁੰਡਾ ਨਹੀਂ ਹੈਗਾ ਫਿਰ, ਇੱਧਰ ਆ। ਚਲੋ ਜੀ, ਲਿਆਓ ਜੀ ਕੱਪੜੇ ਜਿਹੜੇ ਤਹਿਾਂ ਮਾਰੀਏ ਤੇ ਸਾਂਭ ਲਈਏ, ਹਨਾ ਮੰਮੀ?
ਹੋਰ ਕੀ ਸਾਂਭੋ।
ਚਲੋ ਮਿਲਦੇ ਆ ਫਿਰ, ਹਨਾ, ਟੋਕਰੀ ਰੱਖ ਦਈਏ।
ਨਮਕੂ।
ਹਾਂ ਮੇਰਾ ਮੁੰਡਾ ਆ, ਦੇਖੋ ਜੀ, ਇਹ ਹੈਗਾ ਮੇਰਾ ਪੱਲੂ ਮੋਟਾ। ਉਹ ਮੇਰਾ ਸੋਹਣਾ ਮੁੰਡਾ ਆ, ਮੇਰਾ ਸੋਹਣਾ ਸੋਹਣਾ। ਇਹ ਵੀ ਮੇਰਾ ਮੁੰਡਾ ਸੋਹਣਾ ਮੋਟਾ। ਚਲੋ ਜੀ, ਮਿਲਦੇ ਆ ਫਿਰ, ਪੀਂਦੇ ਆ ਚਾਹ। ਲਓ ਜੀ, ਟਾਈਮ ਹੋ ਗਿਆ ਸਵਾ ਛੇ, ਅੱਜ ਅਸੀਂ ਲੇਟ ਹੋ ਗਏ ਆ ਚਾਹ ਨੂੰ। ਲਓ ਜੀ, ਪਿੰਨੀ ਦੇ ਨਾਲ ਪੀਂਦੇ ਆ ਚਾਹ। ਲਓ ਜੀ, ਦੇਖ ਸਕਦੇ ਆ ਚਾਹ, ਚੈੱਕ ਕਰ ਸਕਦੇ ਆ ਜੀ। ਹਾਂਜੀ, ਪੀਏ ਚਾਹ ਫੇ। ਮੈਂ ਕਰਦੀ ਪਈ ਸੀ ਆਪਣਾ ਕੰਮ ਤੇ ਮੰਮੀ ਲੈ ਕੇ ਆਏ ਚਾਹ ਬਣਾ ਕੇ ਤੇ ਆਪਾਂ ਪੀਂਦੇ ਆ ਚਾਹ ਜਦ ਆਏ ਆ ਤੇ ਹੂੰ।
ਲੈਣੀ ਮਨਚੂਰ ਦੀ? ਮੈਂ ਨਹੀਂ ਮੱਠੀ ਬੇ ਖਾਣੀ।
ਲਓ ਜੀ, ਭੁਜੀਆ ਬਦਾਨਾ ਆਇਆ ਸਾਨੂੰ ਕਿਤੋਂ,
ਹਮ।
ਪਰ ਅਸੀਂ ਖਾਣਾ ਨਹੀਂ, ਅਸੀਂ ਪੀਂਦੇ ਆ ਚਾਹ ਪਿੰਨੀ ਦੇ ਨਾਲ ਹੈ।
ਇਹਨਾਂ ਨੇ ਭੁਜੀਆ ਬਨਾਨਾ ਵੰਡਿਆ ਹੋਊਗਾ ਨਾ ਸੰਗਤ ਨੂੰ।
ਹਾਂਜੀ, ਪੀਏ ਫੇ ਚਾਹ। ਹਾਂ ਬੱਲੂ ਵੀ ਕਿੱਦਾਂ ਬੈਠਾ ਤੂੰ?
ਵਧੀਆ।
ਵਧੀਆ। ਚਲੋ ਕਰ ਲਈਏ ਕੰਮ ਕੁੰਮ ਵੀ ਫਿਰ, ਚਲੋ ਮਿਲਦੇ ਆ ਫਿਰ। ਹਰਮਨ ਭਾ ਚੰਡੀਗੜ੍ਹ।
ਕਦੋਂ ਆਣਾ ਉਹਨਾਂ ਨੇ?
ਉਹਨਾਂ ਨੇ ਹਲੇ ਨਹੀਂ ਪਤਾ ਕਦੋਂ ਆਣਾ ਆ ਹੁਣ।
ਯਾਰ, ਉਹਨਾਂ ਨੇ ਵੀਡੀਓ ਦੇ ਤੇ ਫੋਲੋ ਕੀਤਾ ਸੀ।
ਫੋਲੋ ਕੀਤਾ?
ਕਰਿਆ ਕਰੋ, ਦੇਖੋ ਵੀਡੀਓ ਵੀ ਤੁਸੀਂ ਆਪਣੀਆਂ।
ਆਹੋ, ਪਰ ਤੁਸੀਂ ਬਲੌਗ ਨਹੀਂ ਦੇਖਿਆ ਜੇ ਚੰਡੀਗੜ੍ਹ ਗਿਆ ਆ?
ਹਾਂਜੀ, ਦੇਖਿਆ।
ਦੇਖਿਆ ਨਾ?
ਤੇ ਤੂੰ ਸੰਗਦਾ ਕਦੋਂ ਆ?
ਦੇਖਿਆ ਨਾ?
ਇਹਦੇ ਕੱਪੜੇ ਚੱਜ ਦੇ ਨਹੀਂ ਪਾਏ ਆ।
ਤੂੰ ਚਾਹੀਦਾ ਹੀ ਆ ਜਾ, ਅਸੀਂ ਚਾਹੀਦੇ ਕਰ ਦਿੰਦੇ ਆ।
ਫਿਰ ਕੀ ਹੋਇਆ, ਉਹ ਚੰਡੀਗੜ੍ਹ ਚਲ ਗਿਆ, ਉਦੋਂ ਦਾ ਹੀ ਗਿਆ ਹੋਇਆ ਆ ਉਹ ਪੰਜ।
ਉਹਨਾਂ ਨੇ ਘਰੇ ਪੈਂਟਾਂ ਵੀ ਟੰਗੀਆਂ ਸੀ, ਵੀਡੀਓ ਬਣਾਉਂਦੇ ਪਏ।
ਆਹੋ, ਲੈ ਤੁਹਾਨੂੰ ਵੀ ਅਸੀਂ ਬਲੌਗ ਚ ਲੈ ਲਿਆ।
ਸਾਰੀਆਂ ਵੀਡੀਓ ਦੇਖਦੇ ਅਸੀਂ।
ਆ ਜਾ, ਅਸੀਂ ਤੇਰੇ ਕੱਪੜੇ ਚਾਹੀਦੇ ਕਰ ਦਿੰਦੇ ਅਸੀਂ, ਆ ਜਾ।
ਠੀਕ ਆ। ਲਓ ਜੀ, ਇਹ ਆਇਆ ਮਿਲਣ ਹਰਮਨ ਨੂੰ, ਸ਼ਾਇਦ ਲੋਹੜੀ ਤੇ ਆਵੇ ਸ਼ਾਇਦ।
ਇਹ ਉਹਨਾਂ ਕੋ ਆਇਆ ਕਰੋ,
ਹੈ
ਹਾਂ
ਆਇਆ ਕਰੋ ਉਹਨਾਂ ਨੂੰ ਕਹੋ।
ਆਇਆ ਕਰੂਗਾ।
ਆਈ ਉਹਨਾਂ ਦੇ ਫੋਲੋਵਰ ਆ।
ਹਾਂ, ਤੁਸੀਂ ਇਹਨੂੰ ਫੋਲੋ ਫੋਲੋ।
ਫਲਵਰ ਆ, ਠੀਕ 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 ਗੱਲ।
ਫੋਲੋਵਰ ਵੀ, ਸਬਸਕ੍ਰਾਈਬਰ ਵੀ।
ਚਲੋ, ਇਧਰ ਅੰਕਲ ਆ ਗਏ।
ਉਧਰ ਅੰਕਲ ਆ ਗਏ, ਕਹਿੰਦੇ ਅਸੀਂ ਮਿਲਣ ਆਏ ਆ ਉਹਨਾਂ ਨੂੰ ਕਿ ਆਪ ਭਾਜੀ ਨੂੰ ਕਹੋ ਆਵੋ ਇੱਥੇ। ਮੈਂ ਕਿਹਾ ਹੁਣ ਆਊਗਾ ਦੇਖੋ ਲੋਹੜੀ ਤੇ।
ਤੇਰਾਂ ਤਰੀਕ ਨੂੰ ਆਉਣਾ ਉਹਨੇ ਲੋਹੜੀ ਵਾਲੇ।
ਲੋੜੀ ਤੇ।
ਤੇ ਆਊਗਾ ਫਿਰ ਮਿਲ ਲਈਓ।
ਲੋਹੜੀ ਤੇ।
ਇਹ ਮਿਲੇ ਤਾਂ ਹੋਗੇ।
ਹਾਂ,
ਉਦਣ ਅੰਕਲ ਦਾ ਬਰਥਡੇ ਆ, ਲੋਹੜੀ ਵਾਲੇ ਦਿਨ,
ਤੂੰ ਚਾਰ ਤਾਂ ਦਿਨ ਰਹਿ ਗਏ।
ਉਹ ਲੋਹੜੀ ਵਾਲੇ ਦਿਨ ਐਡਵਾਂਸ।
ਲੋਹੜੀ ਵਾਲੇ ਦਿਨ ਤੇਰਾਂ ਜਨਵਰੀ ਨੂੰ।
ਐਡਵਾਂਸ।
ਕਹਿੰਦੇ ਸਾਡਾ ਬਲੌਗ ਬਣਾਓ, ਮੈਂ ਕਿਹਾ ਜ਼ਰੂਰ ਬਣਾਵਾਂਗੇ।
ਜ਼ਰੂਰ ਤੁਹਾਡਾ ਬਲੌਗ
ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਆਪਣੇ।
ਹਾਂ,
ਓਕੇ ਓਕੇ,
ਕਰ ਦਿਆਂਗੇ, ਕਰ ਦਿਆਂਗੇ ਤੁਹਾਡੇ ਚੈਨਲ ਨੂੰ।
ਕਰਾਂਗੇ, ਜ਼ਰੂਰ ਕਰਾਂਗੇ।
ਮੇਰਾ ਚੈਨਲ ਉਹ ਕਰਤਾ, ਕਰ ਹੀ ਦਿੱਤਾ ਫੋਨ।
ਚਲੋ ਜੀ, ਮਿਲਦੇ ਹਾਂ ਫਿਰ।
ਅਸੀਂ ਇੱਧਰ ਟਾਈਮ ਸੱਤ ਵੱਜ ਚੱਲੇ ਆ ਤੇ ਇੱਧਰ ਲੱਗਿਆ ਹੁਣ।
ਹੋਰ ਜੀ, ਮੈਂ ਬਣਾ ਲਵਾਂ ਗੋਭੀ, ਇਹਨੇ ਸਵੇਰੇ ਸਕੂਲੇ ਲੈ ਕੇ ਜਾਣੀ ਆ ਰੋਟੀ ਹੈ ਨਾ, ਤੇ ਫਿਰ ਮੈਂ ਗੋਭੀ ਬਣਾ ਲਵਾਂ ਨਾ, ਤੇ ਟਮਾਟਰ, ਗੋਭੀ।
ਹੂੰ। ਇਹਦੇ ਵਿੱਚ ਕੀ ਆ?
ਇਹ 'ਚ ਮਟਰ ਲੈ ਕੇ ਆਈ ਹਾਂ, ਮਟਰ ਬਹੁਤ ਸੋਹਣੇ ਸੀਗੇ, ਮੈਂ ਕਿਹਾ ਮਟਰ ਵੀ ਲੈ ਚੱਲਾਂ। ਇਹਨੂੰ ਫਰਿੱਜ 'ਚ ਰੱਖ ਦਵਾਂ ਸਮਾਨ ਸਾਰਾ ਚੱਕ ਕੇ ਲਈ ਆਪਾਂ ਫਟਾਫਟ ਹਨਾ ਸਮਾਨ ਕਰ ਲਈਏ ਹਨਾ ਤਿਆਰ।
ਠੀਕ ਆ। ਹੂੰ।
ਹਰੀ ਮਿਰਚ, ਪਹਿਲੇ ਟਮਾਟਰ ਪਿਆ ਆ, ਗੋਭੀ ਚ ਪਾ ਲਾਂਗੇ ਹਨਾ, ਚ ਮਟਰ ਆ ਪਹਿਲੇ ਥੋੜੇ ਜਿਹੇ ਮਟਰ ਪਏ ਆ ਇੱਥੇ ਕਾਹ ਦੇ ਡੱਬੀ ਜਿਹੇ ਦੇ ਵਿੱਚ ਪਏ ਆ, ਪਤਾ ਨਹੀਂ, ਦੇਖਦੀ ਹਾਂ।
ਹਾਂ।
ਇਹ ਤਾਂ ਹੈਗਾ ਧਨੀਆ,
ਹੂੰ।
ਮਟਰ ਕਾਹਦੇ ਵਿੱਚ ਵਾ?
ਮਟਰ ਵਰਤੇ ਨਹੀਂ ਸੀ ਦਾਦੀ ਨੇ?
ਹੂੰ
ਕਾਸੇ ਚ ਪਾਏ ਪਾ ਲਏ ਸੀ ਸ਼ਾਇਦ।
ਇਹਦੇ ਵਿੱਚ ਇਹਦੇ ਵਿੱਚ ਤਾਂ ਹੈਗਾ ਲਸਣ ਦਾ ਕੇਕ ਲੱਗ ਗਿਆ ਸੀ ਮਾੜਾ ਜਿਹਾ।
ਲਸਣ। ਹੂੰ।
ਯਾਰ ਮੰਮੀ, ਮਟਰ ਪਏ ਸੀਗੇ ਇੱਥੇ, ਮੈਨੂੰ ਲੱਭੇ ਨਹੀਂ ਹੈਗੇ। ਹੈ ਕਿਸੇ ਡੱਬੀ ਦੇ ਵਿੱਚ ਕੱਢੇ ਹੋਏ ਆ ਮੈਂ ਮਟਰ।
ਉੱਪਰ ਤਾਂ ਨਹੀਂ ਰੱਖੇ ਫਰੀਜ਼ਰ ਵਾਲੇ ਚ?
ਨਾ ਨਾ, ਫਰੀਜ਼ਰ ਵਾਲੇ ਚ ਨਹੀਂ ਰੱਖੇ ਮੈਂ। ਇੱਕ ਹ- ਉਹ ਪਈ ਹਰੀ ਡੱਬੀ ਕੀ ਆ ਦੇ ਸੋਸ ਡਿੱਗੀ ਇਹਦੇ ਵਿੱਚ।
ਹੂੰ। ਹੂੰ।
ਆਹ ਸਮਾਨ ਲਿਆਓ ਚੱਕ ਕੇ।
ਸਾਢੇ ਅੱਠ ਹੋ ਗਏ, ਆਪਾਂ ਆ ਗਏ ਘਰੇ। ਤੇ ਹਾਂਜੀ, ਕੀ ਪ੍ਰੋਗਰਾਮ ਰੋਟੀ ਪਾਣੀ ਦਾ ਜੀ?
ਬਸ ਪਤਾ ਕੀ ਆ, ਰੋਟੀ ਮੈਂ ਤਾਂ ਖਾਣੀ ਨਹੀਂ।
ਮੇਰਾ ਤਾਂ ਕੋਈ ਇਰਾਦਾ ਨਹੀਂ ਹੈਗਾ ਖਾਣ ਦਾ।
ਤੁਸੀਂ ਵੀ ਨਹੀਂ ਖਾਣੀ?
ਮੇਰਾ ਕੋਈ ਇਰਾਦਾ ਤਾਂ ਹੈ ਨਹੀਂ ਖਾਣ ਦਾ।
ਮੰਮੀ ਕਹਿੰਦੇ ਮੈਂ ਨਹੀਂ ਖਾਣੀ, ਨਿਆਣਿਆਂ ਨੇ ਮੈਗੀ ਖਾ ਲਈ ਆ।
ਮਾੜੀ ਮੋਟੀ ਖਾ ਲਾਂਗੇ, ਇੱਕ ਅੱਧੀ ਇੱਕ ਅੱਧੀ ਖਾ ਲਾਂਗੇ।
ਤੇ ਮੈਂ ਪਤਾ ਕੀ, ਉਹ ਰੂਬਲ ਨੇ ਮੈਗੀ ਬਣਾਈ ਦੋ ਕੁ ਚਮਚ ਉਹਦੇ ਕੋਲ ਮੈਂ ਮੈਗੀ ਦੇ ਲਈ, ਮੇਰਾ ਮਨ ਹੀ ਨਹੀਂ ਕਰਦਾ, ਸ਼ਾਮੀ ਪਹਿਲਾਂ ਚਾਹ ਪੀ ਲਈ।
ਨਹੀਂ, ਤੂੰ ਖਾਣੀ ਰੋਟੀ ਕਿ ਨਹੀਂ? ਨਹੀਂ ਖਾਣੀ, ਫੇਰ ਰਹਿਣ ਦਿਓ। ਫੇਰ ਅੱਜ ਕੌਫੀ ਕਾਫੀ ਪੀ ਲਾਂਗੇ ਨਾਲ ਉਹਦੇ ਨਾਲ ਭੁਜੀਆ ਭਾਜੀਆ ਖਾ ਕੇ ਐਂਡ 'ਚ ਸੌਣ ਲੱਗੇ। ਚਲੋ ਬਲੌਗ the and ਕਰੋ ਪਹਿਲਾਂ, ਫੇਰ ਆਪਾਂ ਕਰਦੇ ਸਲਾਹ ਕੀ ਖਾਣੇ ਹੁਣ।
ਚਲੋ ਹਾਂਜੀ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਮੈਂ ਦੇਖਦਾ ਹੀ ਲੈਟ ਮਾਰ ਕੇ ਕਿੱਦਾਂ ਦੀ ਲੱਗਦੀ ਆ।
ਹਾਏ,
ਚਲੋ ਠੀਕ ਹੈ ਜੀ, ਕੱਲ ਇੱਕ ਨਵੇਂ ਬਲੌਗ 'ਚ।
ਚਲੋ ਮਿਲਦੇ ਆ ਕੱਲ ਇੱਕ ਨਵੇਂ ਬਲੌਗ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.